ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਨਸ਼ਾ ਵਿਰੋਧ ਦਾ ਹੈਗਾ ਸਾਰਾ ਪ੍ਰੋਗਰਾਮ ਦਿੱਤਾ ਗਿਆ ਪੰਜਾਬ ਵਾਸਤੇ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 4 ਕਿਲੋ ਹਿਰੋਇਨ ਤੇ 4 ਅਸੀਂ ਜਿਹੜੇ ਡਰਗ ਕਾਰਟਲ ਚਲਾਉਣ ਵਾਲੇ ਮੇਨਸ ਬੰਗਲੌਰ ਫੜੇ ਗਏ ਨੇ ਉਹਨਾਂ ਤੋਂ 3 ਮੋਟਰਸਾਈਕਲ ਵੀ ਬਰਾਮਦ ਹੋਏ ਨੇ ਜੇ ਆਪ ਇਹਦੀ ਇਨਵੈਸਟੀਗੇਸ਼ਨ ਦੇ ਨਾਲ ਦੇਖੀਏ ਤਾਂ ਇਹ ਇੰਨੇ ਜਿਹੜੇ ਮੇਨ ਮੁਲਜ਼ਮ ਨੇ ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ ਬੈਲਟ ਦੇ ਨੇ ਔਰ ਉਹਨਾਂ ਦੀ ਮੁੱਢਲੀ ਪੁੱਛਗਿੱਛ ਚੋਂ ਹੀ ਗੱਲ ਪਤਾ ਲੱਗੀ ਹੈ ਕਿ ਉਸ ਫਿਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੋਜੀਸ਼ਨ ਹੁੰਦੀ ਹੈ ਟਰਾਸ ਬਾਰਡਰ ਹਿਰੋਇਨ ਉਹਨੂੰ ਉਹ ਲਿਆ ਕੇ ਤੇ ਸਪਲਾਈ ਕਰਦੇ ਸੀਗੇ ਅਲੱਗ-ਅਲੱਗ ਏਰੀਆ 'ਚ ਕਿਉਂਕਿ ਆਮ ਜੇ ਪਹਿਲਾਂ ਪਾ ਦੇਖਿਆ ਅਮਰਸਰ ਸੈਕਟਰ ਯੂਜ਼ ਹੋਇਆ ਹੁਣ ਮੈਤ ਕੀ ਇਹ ਫਿਰੋਜ਼ਪੁਰ ਸੈਕਟਰ ਦਾ ਸਾਰਾ ਇੱਕ ਆਰਡਰ ਹੈਗਾ ਇਦੇ ਜਿਹੜੇ ਤਿੰਨ ਮੁਲਜ਼ਮ ਤਾਂ ਮੇਜਰ ਨੇ ਇੱਕ ਜੁਵਨਾਈ ਲਾਇਦੇ ਚ ਚੌਥਾ ਉਹ ਉਹਦੇ ਪੁੱਛਗਿੱਛ ਆਇਆ ਕਿ ਉਹਨੂੰ ਬੀਂਗ ਛੋਟਾ ਹੋਣ ਦੇ ਘਰ ਤੋਂ ਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਜਿਹੜਾ دریا ਉੱਥੇ ਵਗਦਾ ਹੈ ਉਹਦੇ ਚ ਕਿਸ਼ਤੀ ਰਾਹੀ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ ਜਾਂਦਾ ਜਿਹੜੇ ਬਾਰਡਰ ਦੇ ਨਾਲ ਹੈ ਤੇ ਉਸ ਤੋਂ ਜਾ ਕੇ ਕੰਸਾਈਨਮੈਂਟ ਚੁੱਕ ਕੇ ਵਾਪਸ ਫੇਰ ਜਿਹੜੀ ਹੈ ਕਿਸ਼ਤੀ ਰਾਹੀ ਆਪਣੇ ਪਿੰਡ ਚ ਵਾਪਸ ਆ ਕੇ ਫਿਰ ਮੇਨਲੈਂਡ ਤੇ ਪਲੇ ਕਰਦਾ ਰਿਹਾ ਸੋ ਇਹ ਨਵੀਂ ਅੱਤ ਕੀ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉਥੇ ਖੇਤਾਂ 'ਚ ਗਿਰ ਗਈ ਜਾਂ ਕਿਸੇ ਦੇ ਘਰਾਂ ਕੋ ਗਿਰ ਗਈ ਉਥੋਂ ਇਹਨਾਂ ਨੇ ਸਦਲੋ دریا ਕ੍ਰੋਸ ਕਰਕੇ ਉਧਰ ਫਿਰੋਜ਼ਪੁਰ ਏਰੀਆ 'ਚ ਉਹਨੂੰ ਲਿਆ ਕੇ ਫਿਰ ਵਾਪਸ ਵੀ ਉਹਨੂੰ ਮੇਨਲੈਂਡ ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਹੇ ਸੋ ਇਹਦੇ ਜਿਹੜੇ ਇਹ ਤਿੰਨ ਮੁਲਜ਼ਮ ਨੇ ਤਰਸੀਮ ਸਿੰਘ ਹੈ ਇਹ ਹੈਗਾ ਪਿੰਡ ਕਬਾਇਆ ਹੈ ਫਨਾ ਸਦਰ ਜਲਾਲਾਬਾਦ ਦਾ 23 ਸਾਲ ਦੀ ਉਹਦੀ ਉਮਰ ਹੈ 12-12ਵੀਂ ਪੜਿਆ ਲੇਬਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਇਦਾਂ ਹੀ ਅਮਰਿਤ ਸਿੰਘ ਅੰਬੀ ਹੈ ਇਹ ਚੱਕ ਖੀਵਾ ਸਦਰ ਜਲਾਲਾਬਾਦ ਫਾਜ਼ਲਕਾ ਡਿਸਟ੍ਰਿਕਟ ਦਾ 21 ਸਾਲ ਦਾ 10ਵੀਂ ਪਾਸ ਹੈ ਲੇਬਰ ਦਾ ਹੀ ਕੰਮ ਕਰਦਾ ਪਹਿਲਾਂ ਵੀ ਕੇਸ ਕੋਈ ਦਰਜ ਨਹੀਂ ਨਵੇਂ ਹੈ ਸਾਰੇ ਜਿਹੜਾ ਜੁਵਨਾਈਲ ਹੈ ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣ ਵਾਲਾ ਹੈ 16 ਸਾਲ ਉਮਰ ਹੈ 7ਵੀਂ ਤੱਕ ਐਜੂਕੇਸ਼ਨ ਪੜ੍ਹੀ ਹੈ ਉਹਨੇ ਤੇ ਇਸੋਲਾਵਰ ਰਮਨਜੀਤ ਰਮਨ ਹੈ ਇਹ ਹੈਗਾ ਖਾਲੜੇ ਤਰਨਤਾਰਨ ਦਾ 19 ਸਾਲ ਦਾ ਇਹ ਪੀਕਿਮਿੰਡ ਪੜਾਈ ਕਰ ਰਿਹਾ ਹੈ ਕਾਲਜ ਦੇ ਵਿੱਚ ਸੋ ਜੇ ਆਪਾਂ ਇੱਥੇ ਚਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਐ ਇਸ ਜਿਹੜੇ ਉਹ ਲਾਲਚ ਦੇ ਵਿੱਚ ਡਰੱਗਸ ਦੇ ਪਾ ਕੇ ਇਹ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਮਗਲਿੰਗ ਦੇ ਔਰ ਮੈਂ ਸਮਝਦਾ ਕਿ ਇਹਦੇ ਚ ਤੁਹਾਡੇ ਨਾਲ ਹੀ ਜ਼ਰੂਰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਰੇਜ਼ ਕਰਨਾ ਚਾਹੀਦਾ ਔਰ ਲਾਲਚੇ ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਂ ਕਿ ਵਧੀਆ ਉਹਨਾਂ ਦਾ ਜੀਵਨ ਨੀ ਗੁਜ਼ਰੇ ਇਹ ਨਸ਼ਾ ਕਰਨ ਦੀ ਆਦਤ ਸੀ ਜਾਂ ਫਿਰ ਪੈਸੇ ਦਾ ਲਾਲਚ ਨਾ ਪੈਸੇ ਵਾਲਾ ਹੀ ਹੈ ਜੀ ਜ਼ਿਆਦਾ ਨਸ਼ੇ ਵਾਲਾ ਨਹੀਂ ਇਹਨਾਂ ਕੋਈ ਗੱਲ ਸਾਹਮਣੇ ਆਈ ਕਿਉਂਕਿ ਯੰਗਸਟਰ ਨੇ ਅਜੇ ਹਰੇ ਘੱਟੀ ਦੇ ਪਿੰਡ ਜਿਹੜੇ ਘੱਟੀ ਜਿਹੜਾ ਬਹਾਰਾ ਘੋ ਦਾ ਪੱਡਾ ਜਿਹਾ ਨੇ ਕਿਨਾਂ ਦਰਿਆ ਲੱਗ ਹਾਂਜੀ ਮਤਲਬ ਇਦਾਂ ਜੀ ਵਿੱਚ ਦਰਿਆ ਚੱਲਦਾ ਇਹਨਾਂ ਦੇ ਪਿੰਡ ਤੋਂ ਅੱਗੇ ਫਿਰ ਪਿੰਡ ਨੇ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਉਹ ਉੱਥੇ ਜਦੋਂ ਇਹਨਾਂ ਨੇ ਕਿਉਂਕਿ ਜੇ ਆਪਾਂ ਮੇਨ ਕਿਸੇ ਪੁਰਪਾਲ ਤੋਂ ਜਾਣਿਆ ਕੋਈ ਨਾ ਕੋਈ ਚੈਕਿੰਗ ਹੋ ਜਾਂਦੀ ਹੈ ਤਾਂ ਆਮ ਹੁੰਦਾ ਕਿ ਕਿਸੇ ਨਾਲ ਉਧਰ ਟੱਪ ਕੇ ਕਿਸੇ ਨਾਲ ਹੀ ਮੁੜਿਆ ਹੈ ਉਹਦੇ ਚ ਕਈ ਵਾਰ ਇਕੱਲਾ ਕਹਿੰਦਾ ਪਿੰਡ ਦੇ ਬੱਚਾ ਕੋਈ ਜਾ ਰਿਹਾ ਜਾਂ ਹੋਰ ਆ ਗਿਆ ਉਹਦੇ ਚ ਚੈਕਿੰਗ ਘੱਟ ਹੁੰਦੀ ਸੀ ਜੀ ਇਹ ਕੌਣ ਕਰਦਾ ਸੀ ਅਸੀਂ ਤਾਂ ਇਹ ਚਪਰੇਟ ਕਰਦੇ ਸੀ ਨਹੀਂ ਇਸ ਏਰੀਆ ਚ ਵੇਚਣ ਆ ਰਹੇ ਸੀਗੇ ਜਦੋਂ ਇਹ ਮਤਲਬ ਆਪੂ ਕਿਤੇ ਗਏ ਮੇਨ ਇਹਨੇ ਤਰਸੀਮ ਵੀ ਮੇਨ ਹੈ ਅਮਰਤਾ ਹੈ ਬਾਕੀ ਜਿਹੜਾ ਬੱਚਾ ਛੋਟਾ ਹੈ ਉਸ ਨੂੰ ਇਹ ਚਾਹੁੰਦੇ ਸੀ ਕਿ ਇਹ ਅਮਰ ਸਾਰੀ ਇਕੱਲੇ ਹੋਵੇ ਇਹ ਬਾਕੀ ਜਿਲਿਆਂ ਚ ਵੀ ਕਰਦੇ ਰਿਹਾ ਜੀ ਅਮਰਸੇਹ ਸਾਈਡ ਨੂੰ ਆ ਰਹੇ ਸੀ ਤੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਕਿਤੇ ਉਸ ਕਰਕੇ ਉਹ ਉੱਥੇ ਆਪਣੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਚ ਫੜੇ ਗਏ ਉਹ ਵੀ ਵੇਦਿਆ ਹੋਏ ਪਰ ਇਹਨਾਂ ਉੱਤੇ ਵੀ ਕੋਈ ਨਾ ਆਰਡਰ ਨਹੀਂ ਹੋਇਆ ਉਹ ਪਾਕਿਸਤਾਨ ਬੇਸਡ ਸੰਗਲ ਹੈਗੇ ਜੀ ਕਿਉਂਕਿ ਇਹਨਾਂ ਦਾ رابطہ ਜਦੋਂ ਤਾਰਾਂ ਤੋਂ ਪਾਰ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਹੋ ਜਾਂਦਾ ਉਹਨਾਂ ਨਾਲ ਇਹ ਸਾਰਾ ਟਾਈਅਪ ਸਿਗਾ ਇਹਨਾਂ ਦਾ ਫੋਨਰ ਆਹੀ ਤੇ ਉਹਦੇ ਨਾਲ ਹੀ ਡਰੋਨ ਦੀ ਜਿਹੜੀ ਹੈ ਉਹ ਡਰਾਪਿੰਗ ਹੁੰਦੀ ਰਹੀ ਹੈ ਸਰ ਇੱਕ ਦੂਜੇ ਦੇ ਸੀਗੇ ਬਾਈ ਜਾਨੇ ਕਿ ਕਿ ਟੱਚ ਕਿੱਦਾਂ ਆਇਆ ਸਰ ਅਲੱਗ ਅਲੱਗ ਜਗ੍ਹਾ ਦੇ ਰਹਿਣ ਵਾਲੇ ਜਿਆਦਾ ਲੱਗ ਜਗਾ ਨਹੀਂ ਕੋਈ ਏਰੀਆ ਹੈ ਜੀ ਨਾਲ ਦੇ ਪਿੰਡਾਂ ਦੇ ਹੀ ਹੈ ਬਾਈਸ ਦੇ ਸੁਨੇ ਬਾਈਸ ਦੇ ਤਿੰਨ ਤਿੰਨ ਮੋਟਰਸਾਈਕਲ ਫਟੇ ਗਏ ਸਮਝੋ ਕਿ ਮੈਂ 16 ਸਾਲਾਂ ਦੇ ਬੱਚਿਆਂ ਨੂੰ ਇਸ ਚੀਜ਼ ਵਿੱਚ ਇਨਵੋਲ ਕੀਤਾ ਜਾ ਰਿਹਾ ਜਾਂ ਕੋਈ ਜਗ੍ਹਾ ਸੈਂਸਿਟਿਵ ਦੱਸਿਆ ਕਿ ਲੋਕਾਂ ਨੂੰ ਹੀ ਸ਼ੱਕ ਹੈ ਲੱਗਦਾ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ ਹੋਰ ਵੀ ਦੇਖੋ ਮੈਂ ਤਾਂ ਤਾਂ ਹੀ ਕਹਿੰਦਾ ਜੀ ਆਪਣੇ ਸਮਾਜ ਦੇ ਵਿੱਚ ਜਿਹੜਾ ਲਾਲਚ ਦੇ ਵਿੱਚ ਫਸ ਰਹੇ ਬੱਚੇ ਇਹਨਾਂ ਨੂੰ ਪੇਰੈਂਟਸ ਨੂੰ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਹੀ ਚਾਹੀਦਾ ਜੀ ਕਿ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ ਇਦਰੋਂ ਇਹਨਾਂ ਨੂੰ ਸਮਝਾਇਆ ਜਾਵੇ ਕਾਉਂਸਲ ਕੀਤਾ ਜਾਵੇ ਸੋ ਥੈਟ ਇਹ ਆਪਣੀ ਜ਼ਿੰਦਗੀ ਨਾ ਖਰਾਬ ਕਰੇ ਸਰ ਕਾਲਜ ਸਟੂਡੈਂਟ ਵੀ ਐ ਚੀ ਕੋਈ ਹੈ ਜਿਹੜਾ ਆਪਣੇ ਰਮਨਜੀਤ ਐ ਪੜਦਾ ਪਿੱਛੀ ਬਿੰਡ ਵੀ ਹੈ ਜਿਹੜੇ ਦਾਣੇ ਹੈ ਜੀ ਕਿਹੜੇ ਦਾਣੇ ਬੱਚੇ ਫੀਰ ਤਾਂ ਜੀ ਐਫ ਆਰ ਦੋ ਅਲੱਗ-ਅਲੱਗ ਹੋਈਆਂ ਜੀ ਇੱਕ ਥਾਣਾ ਕੰਟੋਨਮੈਂਟ ਦੀ ਹੈ ਸੀਆਈਏ ਸਟਾਫ 1 ਵੱਲੋਂ ਤੇ ਇੱਕ ਸੀਆਈਏ 2 ਵੱਲੋਂ ਹੈਗੀ ਹੈ ਉਹਦੇ ਚ ਚਾਰਜੇ ਸੀਆਈਏ 1 ਦੀ ਹੈ ਤੇ ਕੰਟੋਨਮੈਂਟ ਚ ਹੈਗੀ ਹੈ ਸੀਆਈਏ 2 ਦੀ ਸਰ ਕਿਸਤੀ ਦਾ ਸ਼ੱਕ ਨਹੀਂ ਕੀਤਾ ਜਾ ਸਕਦਾ ਕਿਉਂਕਿ ਅਕਸਰ ਲੇਬਰ ਰੂਪ ਤੋਂ ਤੇ ਜਾਂ ਪਰ ਜਾਂਦੇ ਆ ਜਿਹੜੋ ਮੈਰੋ ਬਾੜ ਜਾਂਦੇ ਕਿਉਂਕਿ ਉੱਥੇ ਕਿਸਤੀ ਦਾ ਹੈਗੀ ਆ ਯਾਰ ਹੋਵੇ ਉਹ ਬੱਚੇ ਨੂੰ ਆਮ ਕੋਈ ਚੈੱਕ ਨਹੀਂ ਕਰਦਾ ਉਹਦੇ ਅੰਸ਼ਰ ਦੇ ਕੇ ਕਹਿੰਦਾ ਬੱਚਾ ਜਾ ਰਿਹਾ ਜੀ ਕਿੰਦਾ ਪੁੱਤਾਂ ਚ ਕੰਮ ਕਰਦਾ ਹੋਣਾ ਉਹ ਸਾਰੀ ਅਸੀਂ ਉੱਥੇ ਲੋਕਲ ਪੁਲਿਸ ਨੂੰ ਵੀ ਸਾਰੀ ਇਹ ਗੱਲ ਦੱਸਾਂਗੇ ਉਹ ਸਰ ਇਮੋਟ ਸੁਪਰਡੈਂਟ ਜਿਵੇਂ ਵੇਖਿਓ ਕਾਫੀ ਟਫ ਹੈ ਸੀ ਕਿਉਂਕਿ ਅਕਸਰ ਡਰੋਨ ਰਾਹੀ ਹੁੰਦਾ ਸੀ ਕਿ ਉਹ ਨਵੀਂ ਆਇਆ ਤਾਂ ਡਰੋਨ ਰਾਹੀ ਹੈ ਪਰ ਉਹਦੀ ਟਰਾਂਸਪੋਰਟੇਸ਼ਨ ਦਾ ਮਾਧਿਅਮ ਇਹਨਾਂ ਨੇ ਜਿਹੜਾ ਵੈਕਨ ਦੀ ਜਗ੍ਹਾ ਹੈ ਬੋਟ ਕਰ ਲਿਆ ਟੂ ਗੈਟ ਇਟ ਅਕ੍ਰੋਸ ਦੀ ਸਤਲੁਜ ਕਿਉਂਕਿ ਜੇ ਦਰਿਆ ਰਸਤੇ ਹੀ ਕਹਿੰਦਾ ਜੇ ਪੁਲ ਟੱਪਾਂਗੇ ਉੱਥੇ ਚੈਕਿੰਗ ਹੁੰਦੀ ਹੋਊਗੀ ਜੀ ਸਰ ਹੈ

ਮੈਂ ਤਾਂ ਇਹ ਕਹਿਣਾ ਕਿ ਸਾਨੂੰ ਸਮਾਜ ਦੇ ਵਿੱਚ ਸਾਰਿਆਂ ਨੂੰ ਆਪਣੇ ਬਾਰੇ ਇਸ ਬਾਰੇ ਅਵੇਅਰ ਹੋਣ ਦੀ ਲੋੜ ਹੈ ਚਾਤੀ ਮਾਰਨ ਦੀ ਲੋੜ ਹੈ ਕਿ ਕਿੱਥੇ ਆਪਾਂ ਆਪਣੇ ਰੋਲ ਦੇ ਵਿੱਚ ਹੋਰ ਸਾਨੂੰ ਮੋਨਿਟਰਿੰਗ ਦੀ ਲੋੜ ਹੈ ਚਾਹੇ ਉਹ ਪਰਿਵਾਰ ਹੈ ਚਾਹੇ ਉਹ ਸਕੂਲ ਨੇ ਉੱਥੇ ਸਾਰਾ ਇਹਨਾਂ ਦੇ ਉੱਤੇ ਟੀਚਰਸ ਤੇ ਜਿਹੜੇ ਪੇਰੈਂਟਸ ਦਾ ਬੜਾ ਵੱਡਾ ਰੋਲ ਹੁੰਦਾ ਕਿਸੇ ਬੱਚੇ ਦੀ ਪ੍ਰਿੰਗਿੰਗ ਆਪ ਤੇ ਸੋ ਉਹਨਾਂ ਨੂੰ ਵੀ ਹੋਰ ਸਟੈਪ ਇਨ ਕਰਨਾ ਚਾਹੀਦਾ ਬਾਕੀ ਸਮਾਜ ਨੂੰ ਵੀ ਸਾਰਿਆਂ ਨੂੰ ਰਲ ਕੇ ਆਪਾਂ ਨੂੰ ਇਹ ਮੈਸੇਜ ਦੇਣਾ ਚਾਹੀਦਾ ਹੈ ਕਿ ਸਾਡੀ ਨਵੀਂ ਜਨਰੇਸ਼ਨ ਜਿਹੜੀ ਹੈ ਇਸ ਲਾਲਚ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੋ ਸਰ ਲੱਗਦਾ ਦੀ ਡਰਾਈਵ ਥਰੋਗ ਇਨ ਬਟ ਕੁਝ অলরেਡੀ ਬਹੁਤ ਸਾਰੇ ਕੰਮ ਕਰ ਰਹੇ ਆ ਉਸ ਨੂੰ ਕਰ ਰਹੇ ਨੇ ਲੱਗਦਾ ਦੀ ਡਰਾਈਵ ਥਰੋਗ ਦੀ ਜ਼ਰੂਰਤ ਹੈ ਕਿਹੜਾ ਮੁੰਡਾ ਦੇ ਵਿੱਚ ਬਾਤ ਕਿ ਬੱਚੇ ਦੇ ਦੇਖੋ ਅਵੇਅਰਨੈਸ ਨਾਲ ਨਾਲ ਚੱਲਦੀ ਰਹੀ ਹੈ ਕਿ ਹੋਰ ਹੋਰ ਲੋੜ ਹੈ ਅਵੇਅਰਨੈਸ ਬਾਰੇ ਜਦੋਂ ਆਪਾਂ ਕਿਸੇ ਨੂੰ ਜਾ ਕੇ ਦੱਸਦੇ ਆਂ ਵੀ ਇਹਦੇ ਕੀ ਹਾਰਮਸ ਨੇ ਤੇ ਬੰਦਾ ਕਿੱਥੇ ਗਿਆ ਰੀਅਲ ਟਾਈਮ ਸਟੋਰੀ ਦਾ ਨੈਚਰਲੀ ਫਰ ਪੈਂਦਾ ਬੱਚੇ ਦੀ ਸੋਚ ਦੇ ਵਿੱਚ